Punjab Congress ਦੇ ਪ੍ਰਧਾਨ ਬਣਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਨਾਲ ਕਾਰਜਕਾਰਨੀ ਪੰਜਾਬ ਪ੍ਰਧਾਨ ਕੁਲਜੀਤ ਸਿੰਘ ਨਾਗਰਾ, ਗਿੱਦੜਬਾਹਾ ਤੋਂ ਵਿਧਾਇਕ ਰਾਜਾ ਵੜਿੰਗ ਪਹਿਲੀ ਵਾਰ ਲੁਧਿਆਣਾ ਵਿਖੇ ਸਾਰੇ ਵਿਧਾਇਕਾਂ ਨੂੰ ਮਿਲਣ ਪਹੁੰਚੇ, ਜਿਸ ਦੌਰਾਨ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਸਭ ਤੋਂ ਪਹਿਲਾਂ ਜਿਹੜੇ ਸਾਡੇ ਐਮਐਲਏ ਸਾਹਿਬਾਨ ਨੇ, ਸੰਜੇ ਤਲਵਾਰ ਜੀ, ਉਹਨਾਂ ਜੀ ਦੇ ਮਾਤਾ ਜੀ ਦਾ, ਜੋ ਕਿ ਹਸਪੀਟਲ ਦੇ ਵਿੱਚ ਸੀਰੀਅਸਲੀ ਇਲ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਪ੍ਰਧਾਨ ਸਾਹਿਬ ਗਏ ਸੀ। ਉਸ ਤੋਂ ਬਾਅਦ ਸਾਰੇ ਵਿਧਾਇਕਾਂ ਨੂੰ, ਭਾਰਤ ਭੂਸ਼ਣ ਆਸ਼ੂ ਜੀ ਨੂੰ, ਡਾਬਰ ਸਾਹਿਬ ਨੂੰ, ਆਪਣੇ ਪਾਂਡੇ ਸਾਹਿਬ ਨੂੰ, ਕੁਲਦੀਪ ਵੈਦ ਜੀ ਨੂੰ, ਸਾਰਿਆਂ ਦੇ ਘਰਾਂ ਦੇ ਵਿੱਚ ਇੱਕ ਸਿੰਬੋਲਿਕ ਵਿਜ਼ਿਟ ਜਿਹੜੀ ਹੈਗੀ ਹੈ, ਕਿਉਂਕਿ ਲੁਧਿਆਣੇ ਆਏ ਸੀਗੇ ਤੇ ਸਾਰਿਆਂ ਨੂੰ ਸਿੰਬੋਲਿਕ ਵਿਜ਼ਿਟ ਸਾਰਿਆਂ ਦੇ ਪਰਿਵਾਰਾਂ ਦੇ ਨਾਲ ਬੈਠ ਕੇ, ਸੋ ਉਹ ਇੱਕ ਛੋਟਾ ਜਿਹਾ ਇੱਕ ਪ੍ਰੋਗਰਾਮ ਸੀ। ਬੇਸਿਕਲੀ ਜਦੋਂ ਵੀ ਜਿਹੜਾ ਮੈਂ ਇਹ ਮਹਿਸੂਸ ਕਰਦਾ ਕਿ ਪ੍ਰਧਾਨ ਸਾਹਿਬ ਦਾ ਇੱਕ ਟੀਚਾ ਆ ਕਿ ਜਿਹੜੀ ਵਰਕਰ ਦੀ ਤਾਕਤ ਹੈਗੀ ਹੈ, ਵਰਕਰ ਤੱਕ ਪਹੁੰਚਾਈ ਜਾਵੇ। ਸੋ ਉਹਦਾ ਇੱਕ ਸਭ ਤੋਂ ਪਹਿਲਾਂ ਇਹ ਹੈ ਕਿ ਉਹਦਾ ਮਾਨ ਸਨਮਾਨ ਜਿਹੜਾ ਹੈਗਾ, ਉਹਦੇ ਘਰ ਜਾ ਕੇ, ਉਹਦੇ ਪਰਿਵਾਰ ਦੇ ਨਾਲ ਬੈਠ ਕੇ ਉਹਨੂੰ ਇਹ ਮਹਿਸੂਸ ਹੋਵੇ ਕਿ ਉਹਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਹੁਣ ਜਥੇਬੰਦੀ ਤੇ ਜਥੇਬੰਦੀ ਦਾ ਪ੍ਰਧਾਨ ਉਹਨਾਂ ਦੇ ਕੋਲ ਆਇਆ ਕਰੂਗਾ। ਧੰਨਵਾਦ।
ਨਹੀਂ, ਦੇਖੋ, ਕੋਈ ਪੋਲੀਟੀਕਲ ਹਾਲੇ ਕੋਈ ਡਿਸਕਸ਼ਨ ਨਹੀਂ ਹੋਈ। ਇਹ ਉਹਨਾਂ ਦੀ ਜਿਹੜੀ ਵਿਜ਼ਿਟ ਸੀ, ਇਹ ਫਲਾਈਂਗ ਵਿਜ਼ਿਟ ਸੀ ਉਹਨਾਂ ਦੀ, ਤੇ ਅਸੀਂ ਸਾਰੇ ਜਣੇ ਚਾਹੁੰਦੇ ਸੀ ਕਿ ਸਿੱਧੂ ਸਾਹਿਬ ਜਲਦੀ ਤੋਂ ਜਲਦੀ ਸਾਡੇ ਕੋਲ ਆਉਣ। ਸੋ ਮੈਂ ਧੰਨਵਾਦੀ ਹਾਂ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਕਿ ਉਹ ਸਾਡੇ ਕੋਲੇ ਅੱਜ ਹੀ ਆਏ। ਕੱਲ ਉਹਨਾਂ ਨੇ ਅਹੁਦਾ ਸੰਭਾਲਿਆ। ਤੁਹਾਨੂੰ ਵੀ ਪਤਾ ਕਿ ਕੱਲ ਇੱਕ ਬਹੁਤ ਵੱਡੀ ਟ੍ਰੈਜਡੀ ਮੋਗੇ ਵਿੱਚ ਹੋ ਗਈ ਸੀ ਤੇ ਉਹ ਟ੍ਰੈਜਡੀ ਤੇ ਵੀ ਕੱਲ ਸਿੱਧੂ ਸਾਹਿਬ ਜਾ ਕੇ ਆਏ ਨੇ। ਮੈਂ ਧੰਨਵਾਦੀ ਹਾਂ ਕੱਲ ਵਾਲਾ ਜਿਹੜਾ ਸਾਡਾ ਫੰਕਸ਼ਨ ਹੋਇਆ, ਕੈਪਟਨ ਅਮਰਿੰਦਰ ਸਿੰਘ ਜੀ ਦਾ ਵੀ, ਨਵਜੋਤ ਸਿੰਘ ਸਿੱਧੂ ਦਾ ਵੀ। ਅੱਜ ਜਿਹੜੀ ਗੱਲ ਸਾਡੇ ਹਰੀਸ਼ ਰਾਵਤ ਜੀ ਨੇ ਕੀਤੀ, ਉਹ ਵੀ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦਾ ਕਿ congress ਇੱਕ ਹੈ। ਸਾਡੇ ਜਿੰਨੇ ਵੀ ਸਾਡੇ ਵਰਕਰ ਨੇ, ਚਾਹੇ ਕੋਈ ਵੀ ਅਹੁਦੇਦਾਰ ਹੈ, ਉਹਨਾਂ ਸਾਰਿਆਂ ਨੂੰ ਹਰੀਸ਼ ਰਾਵਤ ਜੀ ਨੇ ਵੀ ਟਵੀਟ ਰਾਹੀਂ ਬੇਨਤੀ ਕੀਤੀ ਹੈ, ਅਸੀਂ ਲੋਕ ਵੀ ਬੇਨਤੀ ਕਰਦੇ ਹਾਂ ਕਿ ਇਹ ਏਕਤਾ ਦਾ ਪ੍ਰਗਟਾਵਾ ਕਰੋ। ਏਕਤਾ ਦੇ ਵਿੱਚ ਹੀ ਸਾਰਾ ਕੁਝ ਹੈ। ਜੇ ਸਾਡੇ ਵਿੱਚ ਏਕਤਾ ਨਹੀਂ ਹੋਏਗੀ ਤਾਂ ਇਹਦੇ ਰਿਜ਼ਲਟ ਚੰਗੇ ਨਹੀਂ ਹੋਣਗੇ। ਵਰਕਰਾਂ ਦੇ ਵਿੱਚ ਤਾਂ ਬਹੁਤ ਉਤਸ਼ਾਹ ਆ, ਬਹੁਤ ਉਤਸ਼ਾਹ ਆ ਵਰਕਰਾਂ ਦਾ, 100%। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮੈਂ ਤਾਂ ਕੱਲ ਵੀ ਸਾਰੇ ਚੈਨਲਸ ਤੇ ਕਿਹਾ ਸੀਗਾ। ਦੇਖੋ, ਇਹ ਟਰੁੱਥ ਹੈ ਸੰਸਾਰ ਦੀ। ਆਪਾਂ ਨੂੰ ਜਦੋਂ ਸਕੂਲਾਂ 'ਚ ਉੱਥੇ ਏਕਤਾ 'ਚ ਬਲ ਦਾ ਲੈਸਨ ਵੀ ਪੜਾਇਆ ਜਾਂਦਾ। ਇੱਕ ਫਾਦਰ, ਹੁਣ ਮੈਂ ਪੂਰੀ ਲੰਬੀ ਗੱਲ ਨਹੀਂ ਕਰਦਾ, ਇੱਕ ਫਾਦਰ ਦੇ ਚਾਰ ਮੁੰਡੇ ਸੀ। ਉਹਨੇ ਇੱਕ ਇੱਕ ਦਿੱਤਾ, ਉਹ ਸਾਰੇ ਟੁੱਟ ਗਏ। ਜਦੋਂ ਉਹਨੇ ਚਾਰ ਚਾਰ ਦਿੱਤੇ, ਉਹ ਟੁੱਟਿਆ ਹੀ ਨਹੀਂ। ਸੋ ਏਕਤਾ ਦੇ ਵਿੱਚ ਹੀ ਬਲ ਹੈ। ਏਕਤਾ ਬਹੁਤ ਇੰਪੋਰਟੈਂਟ ਹੈ। ਸਾਡੀ ਜਿਹੜੀ congress ਪਾਰਟੀ ਹੈ ਤਾਂ ਵੈਸੇ ਹੀ ਤੁਹਾਡੇ ਸਾਹਮਣੇ ਆ ਸਾਰਿਆਂ ਦੇ, ਕੋਈ ਦੱਸਣ ਦੀ ਜ਼ਰੂਰਤ ਨਹੀਂ ਹੈ। ਠੀਕ ਹੈ, ਕੁਝ ਮਨ ਮੁਟਾਵ ਹੋਏ, ਉਹ ਦੂਰ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.